ਇਹ ਨਾ ਹੋਵੇ ਵੀ ਸਾਡੇ ਲੀਡਰ ਨੂੰ ਅਸੀਂ ਗਵਾ ਲਈਏ। ਅਸੀਂ ਲੀਡਰ ਨੂੰ ਬਚਾਉਣ ਆਏ ਆ, ਪਰ ਸਾਨੂੰ ਪਤਾ ਵੀ ਲੀਡਰ ਨੇ ਬਿਨਾਂ ਮੰਗਾਂ ਮੰਨੀਆਂ ਤੋਂ ਜਿਹੜਾ ਇਹ ਮੋਰਚਾ ਨਹੀਂ ਛੱਡਣਾ। ਤੇ ਹੁਣ ਸਾਨੂੰ ਸਰਕਾਰ ਨੂੰ ਬੇਨਤੀ ਆ ਵੀ ਸਾਡੇ ਬੰਦੇ ਨੂੰ ਬਚਾਇਆ ਜਾਵੇ। ਸਾਡੇ ਕੋਲ ਬੜੀ ਲੰਮੀ ਲਿਸਟ ਹੈ, ਇਹ ਨਾ ਕਹੇ ਵੀ ਸਰਕਾਰ ਇੱਕ ਬੰਦਾ ਮਰ ਗਿਆ। ਅਸੀਂ ਲਾਈਨ ਬੜੀ ਲੰਮੀ ਆ, ਇਹਨਾਂ ਨਾਲ ਵੀ ਹਿੱਕ ਤਾਣ ਕੇ ਖੜਿਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹਲਕੇ 'ਚ ਨਾ ਲਵੇ ਸਰਕਾਰ ਸਾਡੀਆਂ ਗੱਲਾਂ। ਤੇ ਅਸੀਂ ਉਗਰਾਹਾਂ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਉਹ ਵੀ ਅੱਜ ਆ ਰਹੇ ਨੇ, ਤੁਸੀਂ ਉਹਨਾਂ ਤੋਂ ਪੁੱਛ ਲਿਓ। ਕਈ ਵਾਰ ਤੋੜ ਮਰੋੜ ਕੇ ਬਿਆਨ ਆ ਜਾਂਦਾ, ਉਹਨਾਂ ਤੋਂ ਵੀ ਤੁਸੀਂ ਕਲੀਅਰ ਗੱਲ ਕਰ ਲਿਓ। ਉਹ ਵੀ ਕਹਿੰਦੇ ਵੀ ਜੋ ਜ਼ੁਲਮ ਹੁੰਦਾ ਮੈਂ ਹਿੱਕ ਤਾਣ ਕੇ ਖੜਾ।
ਜਾਵੇ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਬਾਹਰ ਲਿਆਂਦਾ ਗਿਆ ਸੀ ਕਿਉਂਕਿ ਲੋਕ ਉਹਨਾਂ ਨੂੰ ਦੇਖਣਾ ਚਾਹੁੰਦੇ। ਸਾਡੇ ਨਾਲ ਲੱਖੋਵਾਲ ਸਾਹਿਬ, ਲੱਖੋਵਾਲ ਸਾਹਿਬ, ਤੁਸੀਂ ਮਿਲ ਕੇ ਆਏ ਹੋ ਜਗਜੀਤ ਸਿੰਘ ਡੱਲੇਵਾਲ ਨੂੰ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਹੁਤ ਹਾਲਤ ਜਿਹੜੀ ਆ ਉਹਨਾਂ ਦੀ ਚਿੰਤਾਜਨਕ ਆ ਤੇ ਸਰਕਾਰ ਨੂੰ ਚਾਹੀਦਾ ਫੌਰੀ ਤੌਰ ਤੇ ਕਦਮ ਚੁੱਕੇ। ਇਹ ਨਾ ਹੋਵੇ ਵੀ ਸਾਡੇ ਲੀਡਰ ਨੂੰ ਅਸੀਂ ਗਵਾ ਲਈਏ। ਅਸੀਂ ਲੀਡਰ ਨੂੰ ਬਚਾਉਣ ਆਏ ਆ, ਪਰ ਸਾਨੂੰ ਪਤਾ ਵੀ ਲੀਡਰ ਨੇ ਬਿਨਾਂ ਮੰਗਾਂ ਮੰਨੀਆਂ ਤੋਂ ਜਿਹੜਾ ਇਹ ਮੋਰਚਾ ਨਹੀਂ ਛੱਡਣਾ। ਤੇ ਹੁਣ ਸਾਨੂੰ ਸਰਕਾਰ ਨੂੰ ਬੇਨਤੀ ਆ ਵੀ ਸਾਡੇ ਬੰਦੇ ਨੂੰ ਬਚਾਇਆ ਜਾਵੇ। ਸਾਡੇ ਕੋਲ ਬੜੀ ਲੰਮੀ ਲਿਸਟ ਹੈ, ਇਹ ਨਾ ਕਹੇ ਵੀ ਸਰਕਾਰ ਇੱਕ ਬੰਦਾ ਮਰ ਗਿਆ। ਅਸੀਂ ਲਾਈਨ ਬੜੀ ਲੰਮੀ ਆ, ਸਰਕਾਰ ਨੂੰ ਫੌਰੀ ਤੌਰ ਤੇ ਗੱਲਬਾਤ ਦਾ ਸੱਦਾ ਦੇਣਾ ਚਾਹੀਦਾ ਫੋਰਮਾਂ ਨੂੰ। ਤੇ ਜਿਹੜੀਆਂ ਬਾਰਾਂ ਮੰਗਾਂ ਨੇ ਸਾਡੇ ਆਲਰੇਡੀ ਭੇਜੀਆਂ ਹੋਈਆਂ ਨੇ, ਤੇ ਸਰਕਾਰ ਉਹ ਸਾਡੀਆਂ ਮੰਗਾਂ ਦਾ ਐਲਾਨ ਕਰ ਦੇਵੇ ਤਾਂ ਕਿ ਸਾਡੇ ਲੀਡਰ ਦੀ ਜਿਹੜੀ ਜਾਨ ਬਚ ਸਕੇ।
ਐਸਕੇਐਮ ਸਾਰੇ ਤੁਸੀਂ ਇੱਥੇ ਪਹੁੰਚੇ ਹੋ, ਕਿਉਂ ਇੱਕ ਇੱਕ ਮੰਚ ਥੱਲੇ ਕਿਉਂ ਨਹੀਂ? ਮੰਗਾਂ ਇੱਕ ਨੇ ਤੁਹਾਡੀਆਂ, ਇੱਕ ਮੰਚ ਥੱਲੇ ਕਿਉਂ ਨਹੀਂ ਇਕੱਠੇ ਹੋ ਸਕਦੇ? ਹੁਣ ਜਗਜੀਤ ਸਿੰਘ ਡੱਲੇਵਾਲ ਆਪਣੀ ਜ਼ਿੰਦਗੀ ਤੇ ਮੌਤ ਦੇ ਵਿੱਚ ਜੂਝ ਰਹੇ ਨੇ, ਤੁਸੀਂ ਹਾਲਤ ਵੀ ਦੇਖ ਕੇ ਆਏ ਹੋ, ਲੋੜ ਨਹੀਂ ਹੈ ਸਾਨੂੰ ਇਕੱਠੇ ਹੋਣ ਦੀ?
ਨਹੀਂ, ਲੋੜ ਆ, ਅਸੀਂ ਕਮੇਟੀ ਵੀ ਬਣਾਈ ਹੋਈ ਆ। ਅਸੀਂ ਅੱਜ ਅੱਠ ਦਸ ਲੀਡਰ ਜਿਹੜੇ ਐਸਕੇਐਮ ਦੇ ਉਹ ਆਏ ਆ। ਬਾਕੀ ਲੀਡਰਾਂ ਨਾਲ, ਕਿਉਂਕਿ ਇੰਨੇ ਕੁ ਲੀਡਰ ਅਸੀਂ ਫੈਸਲਾ ਨਹੀਂ ਲੈ ਸਕਦੇ, ਅਸੀਂ ਅੱਜ ਕੱਲ੍ਹ ਦੇ ਵਿੱਚ ਸ਼ਾਮ ਨੂੰ ਜਾਂ ਕੱਲ੍ਹ ਸਵੇਰੇ ਅਸੀਂ ਮੀਟਿੰਗ ਕਰਕੇ ਬਾਕੀ ਲੀਡਰਾਂ ਨਾਲ ਵੀ ਗੱਲ ਕਰਕੇ ਅਸੀਂ ਕੋਈ ਫੈਸਲੇ ਤੇ ਪਹੁੰਚਾਂਗੇ।
ਜੋਗਿੰਦਰ ਸਿੰਘ ਉਗਰਾਹਾਂ ਦਾ ਜਿਹੜਾ ਇੱਕ ਬਿਆਨ ਆਇਆ ਕਿ ਅਸੀਂ ਹਮਾਇਤ ਨਹੀਂ ਕਰਾਂਗੇ, ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਵੱਡੇ ਵੱਡੀ ਜਥੇਬੰਦੀ ਦਾ ਕਹਿਣਾ, ਕਿਉਂਕਿ ਇੱਕ ਪਾਸੇ ਮੰਗਾਂ ਇੱਕ ਦੀ ਗੱਲ ਕਰ ਰਹੇ ਨੇ ਤੇ ਦੂਜੇ ਪਾਸੇ ਐਡਾ ਵੱਡਾ ਬਿਆਨ ਦੇ ਦੇਣਾ ਜਦੋਂ ਜਗਜੀਤ ਸਿੰਘ ਡੱਲੇਵਾਲ ਮੌਤ ਤੇ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ।
ਨਹੀਂ, ਜਿਹਦੇ ਨਾਲ ਵੀ ਜੁਰਮ ਹੋਊ, ਕਿਸੇ ਲੀਡਰ ਨਾਲ ਹੋਵੇ, ਕਿਸੇ ਕਿਸਾਨ ਜਥੇਬੰਦੀ ਨਾਲ ਹੋਵੇ, ਕਿਸੇ ਨਾਲ ਵੀ ਹੋਵੇ, ਅਸੀਂ ਹਿੱਕ ਤਾਣ ਕੇ ਖੜੇ ਆ। ਇਹਨਾਂ ਨਾਲ ਵੀ ਹਿੱਕ ਤਾਣ ਕੇ ਖੜੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹਲਕੇ 'ਚ ਨਾ ਲਵੇ ਸਰਕਾਰ ਸਾਡੀਆਂ ਗੱਲਾਂ। ਤੇ ਅਸੀਂ ਉਗਰਾਹਾਂ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਉਹ ਵੀ ਅੱਜ ਆ ਰਹੇ ਨੇ, ਤੁਸੀਂ ਉਹਨਾਂ ਤੋਂ ਪੁੱਛ ਲਿਓ। ਕਈ ਵਾਰ ਤੋੜ ਮਰੋੜ ਕੇ ਬਿਆਨ ਆ ਜਾਂਦਾ, ਉਹਨਾਂ ਤੋਂ ਵੀ ਤੁਸੀਂ ਕਲੀਅਰ ਗੱਲ ਕਰ ਲਿਓ। ਉਹ ਵੀ ਕਹਿੰਦੇ ਵੀ ਜੋ ਜ਼ੁਲਮ ਹੁੰਦਾ ਮੈਂ ਹਿੱਕ ਤਾਣ ਕੇ ਖੜਾ।